ਸਤਿ ਸ਼੍ਰੀ ਅਕਾਲ ਦੋਸਤੋ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਹਜ਼ਾਰਾਂ ਫਰੀਡਮ ਫਾਈਟਰਾਂ ਨੇ, ਗਦਰੀ ਬਾਬਿਆਂ ਨੇ, ਕ੍ਰਾਂਤੀਕਾਰੀਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਸੰਘਰਸ਼ ਦੇ ਵਿੱਚ ਔਰਤਾਂ ਦਾ ਯੋਗਦਾਨ ਰਿਹਾ, ਪਰ ਆਗੂਆਂ ਦੀ ਭੂਮਿਕਾ ਦੇ ਵਿੱਚ ਯੋਗਦਾਨ ਜਿਹੜਾ ਹੈ, ਉਹ ਗਿਣਨਯੋਗ ਹੀ ਹੈ। ਅੱਜ ਤੁਹਾਡੇ ਨਾਲ ਆਪਾਂ ਗੱਲਬਾਤ ਇੱਕ ਅਜਿਹੀ ਵੀਰਾਂਗਣਾ ਦੀ ਕਰਾਂਗੇ, ਜਿਨੇ ਅੱਜ ਤੋਂ 225 ਸਾਲ ਪਹਿਲਾਂ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕੀਤੀ ਤੇ ਅੰਗਰੇਜ਼ਾਂ ਦੇ ਖਿਲਾਫ ਫੌਜ ਬਣਾ ਕੇ ਜੰਗ ਲੜੀ ਤੇ ਅੰਗਰੇਜ਼ਾਂ ਤੋਂ ਜਿੱਤ ਪ੍ਰਾਪਤ ਕੀਤੀ। ਇਸ ਵੀਰਾਂਗਣਾ ਔਰਤ ਦਾ ਨਾਂ ਹੈ ਵੇਲੂ ਨਚਿਆਰ। ਵੇਲੂ ਨਚਿਆਰ ਕੌਣ ਸੀ? ਵੇਲੂ ਨਚਿਆਰ ਨੇ ਕਿਉਂ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕੀਤੀ? ਆਓ ਜਾਣੀਏ ਉਸ ਦੀ ਜ਼ਿੰਦਗੀ ਦੇ ਪਹਿਲੂ। ਵੇਲੂ ਨਚਿਆਰ ਤਾਮਿਲਨਾਡੂ ਦੇ ਇੱਕ ਛੋਟੇ ਜਿਹੇ ਖੇਤਰ ਰਾਮਨਾਡ ਦੇ ਰਾਜੇ ਦੀ ਕੁੜੀ ਸੀ। ਵੇਲੂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ ਤੇ ਮਾਂ-ਪਿਓ ਨੇ ਕੁੜੀ ਦੀ ਪਰਵਰਿਸ਼ ਮੁੰਡਿਆਂ ਦੀ ਤਰ੍ਹਾਂ ਕੀਤੀ। ਉਸ ਨੂੰ ਘੋੜਸਵਾਰੀ, ਤੀਰ ਅੰਦਾਜ਼ੀ, ਮਾਰਸ਼ਲ ਆਰਟ ਵੀ ਸਿਖਾਇਆ। ਇਸ ਦੇ ਨਾਲ ਉਸ ਨੂੰ ਅੰਗਰੇਜ਼ੀ, ਫਰੈਂਚ ਤੇ ਉਰਦੂ ਭਾਸ਼ਾ ਦਾ ਵੀ ਤੋਂ ਇਲਾਵਾ ਹੋਰ ਭਾਸ਼ਾਵਾਂ ਦਾ ਵੀ ਬਹੁਤ ਗਿਆਨ ਸੀ। ਵੇਲੂ ਨਚਿਆਰ ਦਾ 1950 ਦੇ ਵਿੱਚ ਲਗਭਗ ਜਦੋਂ 20 ਸਾਲ ਦੀ ਸੀ ਤਾਂ ਉਸ ਦਾ ਵਿਆਹ ਸ਼ਿਵ ਗੰਗਾ ਦਾ ਰਾਜਕੁਮਾਰ ਮਥੂ ਵੁਡਗਨਾਥ ਪੈਰੀਓਦਿਆ ਥੈਪਰ ਨਾਲ ਕੀਤਾ ਗਿਆ। ਵਿਆਹੁਤਾ ਜੀਵਨ 1750 ਤੋਂ ਲੈ ਕੇ 1772 ਤੱਕ ਵਧੀਆ ਚੱਲਿਆ। ਇਸੇ ਦੌਰਾਨ ਉਹਨਾਂ ਦੇ ਘਰ ਇੱਕ ਬੇਟੀ ਵਲੈਚੀ ਨੇ ਜਨਮ ਲਿਆ। ਵੇਲੂ ਨਚਿਆਰ ਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਦਾ ਦੌਰ ਉਸ ਵਕਤ ਸ਼ੁਰੂ ਹੁੰਦਾ ਜਦੋਂ ਅੰਗਰੇਜ਼ਾਂ ਨੇ ਸਾਜ਼ਿਸ਼ ਕਰਕੇ ਆਰਕਾਟ ਦੇ ਨਵਾਬ ਨੂੰ ਨਾਲ ਲੈ ਕੇ ਵੇਲੂ ਦੇ ਪਤੀ ਦਾ ਕਤਲ ਕਰ ਦਿੱਤਾ। ਪਤੀ ਦੇ ਕਤਲ ਦੇ ਦੌਰਾਨ ਵੇਲੂ ਨਚਿਆਰ ਆਪਦੀ ਧੀ ਦੇ ਨਾਲ ਮੰਦਿਰ ਦੇ ਵਿੱਚ ਮੱਥਾ ਟੇਕਣ ਗਈ ਹੋਈ ਸੀ, ਤਾਂ ਉਸ ਨੂੰ ਬਚਾਉਣ ਦੇ ਲਈ ਜਿਹੜੇ ਉਸ ਦੇ ਪਤੀ ਦੇ ਨਾਲ ਵਫਾਦਾਰ ਸੈਨਾਪਤੀ ਸੀ, ਮਾਰਥੂ ਭਰਾਵਾਂ ਨੇ ਵੇਲੂ ਨਚਿਆਰ ਨੂੰ ਸੁਰੱਖਿਅਤ ਉਸ ਰਾਜ ਦੇ ਵਿੱਚੋਂ ਬਾਹਰ ਕੱਢਿਆ ਤੇ ਮਗਰ ਸੈਨਾਪਤੀ ਉਦਿਆਲ ਨੇ ਰਾਜ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅੰਗਰੇਜ਼ਾਂ ਨੇ ਤੇ ਉਸ ਆਰਕਟ ਦੇ ਨਵਾਬ ਨੇ ਉਸ ਨੂੰ ਗ੍ਰਿਫਤਾਰ ਕਰਕੇ ਤਸੀਹੇ ਦੇ ਕੇ ਉਹਦੇ ਸਮੇਤ ਹੋਰ ਸਾਰੇ ਜਿਹੜੇ ਇਮਾਨਦਾਰ ਬੰਦੇ ਸੀ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਵੇਲੂ ਨਚਿਆਰ ਜੰਗਲਾਂ ਦੇ ਵਿੱਚ ਚਲੀ ਗਈ ਤੇ ਜੰਗਲਾਂ ਵਿੱਚ ਜਾ ਕੇ ਉਸ ਨੇ ਆਪਣੇ ਰਾਜ ਨੂੰ ਮੁੜ ਹਾਸਲ ਕਰਨ ਦੇ ਲਈ ਵਿਉਂਤਾਂ ਘੜਨੀਆਂ ਸ਼ੁਰੂ ਕੀਤੀਆਂ। ਵੇਲੂ ਦੇ ਵਫਾਦਾਰ ਸੈਨਿਕ ਮਾਰੂ ਭਰਾਵਾਂ ਨੇ ਇੱਕ ਫੌਜ ਵੀ ਤਿਆਰ ਕੀਤੀ, ਜਿਹੜੀ ਉਸ ਦਾ ਰਾਜ ਖੋਹਣ ਦੇ ਵਿੱਚ ਮਦਦ ਕਰਨ ਦੀ। ਪਰ ਉਹ ਫੌਜ ਇੰਨੀ ਜ਼ਿਆਦਾ ਥੋੜ੍ਹੀ ਸੀ ਵੀ ਉਸ ਫੌਜ ਨਾਲ ਅੰਗਰੇਜ਼ਾਂ ਨਾਲ ਟੱਕਰ ਲੈਣਾ ਨਾਮੁਮਕਿਨ ਦੇ ਬਰਾਬਰ ਸੀ। ਵੇਲੂ ਨਚਿਆਰ ਆਪਣੇ ਰਾਜ ਭਾਗ ਨੂੰ ਬਚਾਉਣ ਦੇ ਲਈ ਕੁਝ ਅਜਿਹੇ ਲੋਕਾਂ ਦੀ ਭਾਲ ਦੇ ਵਿੱਚ ਸੀ ਜਿਹੜੇ ਉਸ ਦੀ ਮਦਦ ਕਰ ਸਕਣ। ਤਾਂ ਇਸੇ ਦੌਰਾਨ ਵੇਲੂ ਨਚਿਆਰ ਦੇ ਨਿਗਾਹ ਦੇ ਵਿੱਚ ਮੈਸੂਰ ਦਾ ਸੁਲਤਾਨ ਹੈਦਰ ਅਲੀ ਆਇਆ। ਉਹ ਚੰਗੀ ਤਰ੍ਹਾਂ ਜਾਣਦੀ ਸੀ ਵੀ ਹੈਦਰ ਅਲੀ ਅੰਗਰੇਜ਼ਾਂ ਦਾ ਕੱਟੜ ਵਿਰੋਧੀ ਸੀ ਤੇ ਉਸ ਦੀ ਆਰਕਾਟ ਦੇ ਨਵਾਬ ਨਾਲ ਵੀ ਬਿਲਕੁਲ ਨਹੀਂ ਸੀ ਬਣਦੀ। ਤਾਂ ਵੇਲੂ ਨਚਿਆਰ ਨੇ ਹੈਦਰ ਅਲੀ ਨਾਲ ਸੰਪਰਕ ਕੀਤਾ। ਵੇਲੂ ਨਚਿਆਰ ਦੀ ਹੈਦਰ ਅਲੀ ਨਾਲ ਮੁਲਾਕਾਤ ਸ਼ਿਵਗੰਗਾ ਤੋਂ 100 ਕਿਲੋਮੀਟਰ ਦੂਰ ਟਿੱਡੀ ਗੁਲ ਦੇ ਵਿੱਚ ਹੋਈ, ਜਿੱਥੇ ਵੇਲੂ ਨਚਿਆਰ ਨੇ ਉਰਦੂ ਭਾਸ਼ਾ ਦੇ ਵਿੱਚ ਹੈਦਰ ਅਲੀ ਨਾਲ ਗੱਲਬਾਤ ਕੀਤੀ ਤੇ ਹੈਦਰ ਅਲੀ ਉਸ ਦੀ ਗੱਲਬਾਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਹੈਦਰ ਅਲੀ ਨੇ ਆਪਣੇ ਟਿੱਡੀ ਗੁਲ ਕਿਲ੍ਹੇ ਦੇ ਵਿੱਚ ਵੇਲੂ ਨਚਿਆਰ ਦਾ ਰਹਿਣ ਦਾ ਪ੍ਰਬੰਧ ਕੀਤਾ ਤੇ ਨਾਲ ਹੀ 400 ਪਾਉਂਡ ਮਹੀਨਾਵਾਰ ਉਸ ਦੀ ਤਨਖਾਹ ਲਾਈ ਗਈ। ਇਸ ਤੋਂ ਇਲਾਵਾ ਆਪਣਾ ਇੱਕ ਸੈਨਾਪਤੀ ਸਾਇਦ ਆਰਕੀ ਨੂੰ ਵੇਲੂ ਦੇ ਨਾਲ ਲਾ ਦਿੱਤਾ ਗਿਆ ਤੇ ਇਸ ਤੋਂ ਇਲਾਵਾ 5000 ਫੌਜੀ ਹਥਿਆਰਾਂ ਨਾਲ ਲੈਸ ਉਹ ਵੀ ਵੇਲੂ ਨਚਿਆਰ ਨੂੰ ਦਿੱਤੇ ਗਏ। ਵੇਲੂ ਨਚਿਆਰ ਉਸ ਕਿਲ੍ਹੇ 'ਚ ਬਹਿ ਕੇ ਉਸਨੇ ਆਪਣਾ ਰਾਜ ਭਾਗ ਮੁੜ ਹਾਸਲ ਕਰਨ ਦੇ ਲਈ ਵਿਉਂਤਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਇਤਿਹਾਸਕਾਰ ਸੁਵਿੰਦਰ ਆਪਣੀ ਕਿਤਾਬ ਵੈਰੀਅਰ ਆਫ ਸ਼ਿਵਗੰਗਾ ਦੇ ਵਿੱਚ ਲਿਖਦੇ ਨੇ ਕਿ 1781 ਤੱਕ ਜਾਂਦੇ ਜਾਂਦੇ ਵੇਲੂ ਨਚਿਆਰ ਨੇ ਆਪਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੇ ਮੁੜ ਕਬਜ਼ਾ ਕਰ ਲਿਆ ਸੀ, ਪਰ ਕਿਲ੍ਹਾ ਜਿਸ ਤੇ ਉਹ ਰਹਿੰਦੇ ਸੀ, ਉਸ ਕਿਲ੍ਹੇ ਦੇ ਉੱਤੇ ਕਬਜ਼ਾ ਕਰਨਾ ਅਜੇ ਬਾਕੀ ਸੀ। ਤਾਂ ਉਸ ਕਿਲ੍ਹੇ ਤੇ ਕਬਜ਼ਾ ਕਰਨ ਦੇ ਲਈ ਵੇਲੂ ਨਚਿਆਰ ਨੇ ਆਪਣੇ ਸੈਨਾਪਤੀ, ਜੋ ਪਹਿਲਾਂ ਸ਼ਹੀਦ ਹੋ ਚੁੱਕਿਆ ਸੀ, ਜੋ ਅੰਗਰੇਜ਼ਾਂ ਤੇ ਉਸ ਨਵਾਬ ਨੇ ਸ਼ਹੀਦ ਕੀਤਾ ਸੀ ਉਦਿਆਲ, ਉਹਦੀ ਯਾਦ ਦੇ ਵਿੱਚ ਇੱਕ ਫੌਜ ਬਣਾਈ। ਉਸ ਫੌਜ ਦੀ ਮੁਖੀ ਕੋਇਲਾ ਰੱਖੀ ਗਈ। ਉਸ ਫੌਜ ਦੀ ਖਾਸੀਅਤ ਇਹ ਸੀ ਵੀ ਉਸ ਫੌਜ ਦੇ ਵਿੱਚ ਕੱਲੀਆਂ ਔਰਤਾਂ ਸੀ ਤੇ ਉਹਨਾਂ ਔਰਤਾਂ ਦੀ ਅਗਵਾਈ ਕੋਇਲਾ ਨੇ ਕੀਤੀ। ਕੋਇਲਾ ਨੇ ਵੇਲੂ ਨਾਲ ਇਹ ਵਾਅਦਾ ਕੀਤਾ ਵੀ ਮੈਂ ਤੁਹਾਨੂੰ ਉਹ ਕਿਲ੍ਹੇ ਤੇ ਕਬਜ਼ਾ ਕਰਨ ਦੇ ਵਿੱਚ ਪੂਰੀ ਮਦਦ ਕਰੂੰਗੀ। ਤਾਂ ਕੋਇਲਾ ਨੇ ਉੱਥੇ ਕਬਜ਼ਾ ਕਰਨ ਦੇ ਲਈ ਇੱਕ ਵਿਉਂਤ ਬਣਾਈ। ਉਸ ਵਿਉਂਤ ਨੂੰ ਸਿਰੇ ਚਾੜ੍ਹਨ ਦਾ ਦਿਨ ਦੁਸਹਿਰੇ ਵਾਲਾ ਰੱਖਿਆ, ਕਿਉਂਕਿ ਜਿਸ ਕਿਲ੍ਹੇ ਤੇ ਕਬਜ਼ਾ ਕਰਨਾ ਸੀ, ਉਸ ਕਿਲ੍ਹੇ ਦੇ ਵਿੱਚ ਇੱਕ ਮੰਦਰ ਸੀ ਤੇ ਮੰਦਰ ਦੇ ਵਿੱਚ ਔਰਤਾਂ ਦੁਸਹਿਰੇ ਵਾਲੇ ਦਿਨ ਪੂਜਾ ਕਰਨ ਜਾਂਦੀਆਂ ਸੀ ਤੇ ਉਸ ਪੂਜਾ ਦੇ ਬਹਾਨੇ ਕੋਇਲਾ ਵੀ ਆਪਣੀਆਂ ਸਾਥਣਾਂ ਨੂੰ ਨਾਲ ਲੈ ਕੇ, ਹਥਿਆਰਾਂ ਨੂੰ ਲੁਕੋ ਕੇ ਮੰਦਿਰ ਦੇ ਵਿੱਚ ਜਾਂਦੀਆਂ ਨੇ। ਮੌਕਾ ਦੇਖ ਕੇ ਉਹ ਉੱਥੇ ਕਿਲ੍ਹੇ ਵਿੱਚ ਖੜ੍ਹੇ ਪਹਿਰੇਦਾਰ ਸਿਪਾਹੀਆਂ ਦੇ ਨਾਲ ਟੱਕਰ ਲੈਂਦੀਆਂ ਨੇ ਤੇ ਸਿਪਾਹੀ ਬਹੁਤ ਜ਼ਿਆਦਾ ਹੋਣ ਕਰਕੇ, ਅਸਲਾ ਬਹੁਤ ਜ਼ਿਆਦਾ ਹੋਣ ਕਰਕੇ ਕੋਇਲਾ ਨੂੰ ਲੱਗਦਾ ਕਿ ਅਸੀਂ ਇਹਨਾਂ ਤੇ ਜਿੱਤ ਨਹੀਂ ਪ੍ਰਾਪਤ ਕਰ ਸਕਦੇ। ਕੋਇਲਾ ਨੇ ਤੇ ਉਸ ਦੀ ਇੱਕ ਸਾਥਣ ਨੇ ਆਪਣੇ ਆਪ ਨੂੰ ਖੁਦ ਨੂੰ ਅੱਗ ਲਾ ਕੇ ਜਿਹੜਾ ਬਰੂਦ ਵਾਲਾ ਉਹਨਾਂ ਦਾ ਟਿਕਾਣਾ ਸੀ, ਬਰੂਦ ਵਾਲੇ ਟਿਕਾਣੇ ਦੇ ਵਿੱਚ ਸਿੱਧੀ ਛਲਾਂਗ ਲਗਾਈ ਤੇ ਜਿੰਨਾ ਬਰੂਦ ਸੀ ਉਹ ਬਲਾਸਟ ਹੋ ਗਿਆ। ਬਲਾਸਟ ਹੋਣ ਦੇ ਕਾਰਨ ਕਿਲ੍ਹੇ ਦਾ ਦਰਵਾਜ਼ਾ ਟੁੱਟ ਗਿਆ ਤੇ ਹੋਰ ਦੀਵਾਰਾਂ ਟੁੱਟ ਗਈਆਂ, ਜਿਸ ਤੋਂ ਬਾਅਦ ਵੇਲੂ ਨਚਿਆਰ ਨੇ ਆਪਣੇ ਸਾਥੀਆਂ ਸਮੇਤ ਲੈ ਕੇ, ਸੈਨਾ ਲੈ ਕੇ ਉਸ ਕਿਲ੍ਹੇ ਤੇ ਧਾਵਾ ਬੋਲ ਦਿੱਤਾ ਤੇ ਆਖਰ ਨੂੰ ਉਸ ਕਿਲ੍ਹੇ ਤੇ ਜਿੱਤ ਪ੍ਰਾਪਤ ਕਰ ਲਈ। ਅਗਸਤ 1781 ਦੇ ਵਿੱਚ ਵੇਲੂ ਨਚਿਆਰ ਨੇ ਮੁੜ ਆਪਣੀ ਸੱਤਾ ਨੂੰ ਹਾਸਲ ਕਰ ਲਿਆ। ਦੋਸਤੋ, ਜੰਗ ਜਿੱਤਣ ਤੋਂ ਬਾਅਦ ਕੀ ਹੋਇਆ? ਜੰਗ ਜਿੱਤਣ ਤੋਂ ਬਾਅਦ ਵੇਲੂ ਨਚਿਆਰ ਨੇ ਜਿਨ੍ਹਾਂ ਲੋਕਾਂ ਨੇ ਉਸ ਦਾ ਔਖੇ ਸਮੇਂ ਤੇ ਸਾਥ ਦਿੱਤਾ, ਉਹਨਾਂ ਨੂੰ ਆਪਣੇ ਰਾਜ ਦੇ ਵਿੱਚ ਉੱਚ ਅਹੁਦੇ ਦੇ ਕੇ ਸਨਮਾਨ ਕੀਤਾ ਗਿਆ ਤੇ ਹੈਦਰ ਅਲੀ ਦੇ ਸਨਮਾਨ ਵਿੱਚ ਹੈਦਰ ਅਲੀ ਵੱਲੋਂ ਕੀਤੀ ਅਥਾਹ ਮਦਦ ਦੇ ਵਜੋਂ ਵੇਲੂ ਨਚਿਆਰ ਨੇ ਸਰਗਰੀ ਦੇ ਵਿੱਚ ਇੱਕ ਮਸਜਿਦ ਬਣਵਾਈ। ਤੁਹਾਨੂੰ ਦੱਸ ਦਈਏ ਵੀ ਜਦੋਂ ਵੇਲੂ ਨਚਿਆਰ ਨੂੰ ਡਿੱਡੀਗੁਲ ਕਿਲ੍ਹੇ ਦੇ ਵਿੱਚ ਰਹਿਣ ਲਈ ਹੈਦਰ ਅਲੀ ਨੇ ਥਾਂ ਦਿੱਤੀ ਸੀ, ਤਾਂ ਉਦੋਂ ਉਸ ਕਿਲ੍ਹੇ ਦੇ ਵਿੱਚ ਹੈਦਰ ਅਲੀ ਨੇ ਇੱਕ ਮੰਦਿਰ ਬਣਵਾਇਆ ਸੀ ਵੇਲੂ ਨਚਿਆਰ ਦੇ ਸਨਮਾਨ ਦੇ ਲਈ। ਬਿਲਕੁਲ ਇਸੇ ਤਰ੍ਹਾਂ ਹੀ ਵੇਲੂ ਨਚਿਆਰ ਨੇ ਜਿੱਤਣ ਤੋਂ ਬਾਅਦ ਹੈਦਰ ਅਲੀ ਦੇ ਸਨਮਾਨ ਦੇ ਲਈ ਇੱਕ ਮਸਜਿਦ ਦੀ ਉਸਾਰੀ ਕੀਤੀ। ਜੇ ਐਚ ਰਾਈਸ ਨੇ ਆਪਣੀ ਸਟੇਟ ਮੈਸੂਰ ਗੈਜ਼ਟੀਅਰ ਦੇ ਵਿੱਚ ਲਿਖਿਆ ਵੀ ਵੇਲੂ ਨਚਿਆਰ ਨੇ ਹੈਦਰ ਅਲੀ ਦੀ ਦੂਜੀ ਮੈਸੂਰ ਜੰਗ ਦੇ ਵਿੱਚ ਮਦਦ ਕੀਤੀ ਤੇ ਆਪਣੇ ਸੈਨਿਕ ਵੀ ਭੇਜੇ। 2008 ਦੇ ਵਿੱਚ ਭਾਰਤ ਵਿੱਚ ਵੇਲੂ ਨਚਿਆਰ ਦੇ ਨਾਂ ਤੇ ਇੱਕ ਡਾਕ ਟਿਕਟ ਵੀ ਜਾਰੀ ਕੀਤਾ ਗਿਆ। ਇਤਿਹਾਸਕਾਰ ਦੱਸਦੇ ਨੇ ਵੀ ਵੇਲੂ ਨਚਿਆਰ ਨੂੰ ਤਾਮਿਲਨਾਡੂ ਦੇ ਵਿੱਚ ਬਹਾਦਰ ਔਰਤ ਦੇ ਨਾਮ ਵਜੋਂ ਵੀ ਜਾਣਿਆ ਜਾਂਦਾ ਹੈ।
ਵੇਲੂ ਨਚਿਆਰ ਨੇ ਜੰਗ ਜਿੱਤਣ ਤੋਂ ਬਾਅਦ 10 ਸਾਲ ਰਾਜ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਧੀ ਨੇ 1790 ਤੋਂ ਲੈ ਕੇ 1793 ਤੱਕ ਰਾਜ ਕੀਤਾ ਤੇ 1796 ਦੇ ਵਿੱਚ ਵੇਲੂ ਨਚਿਆਰ ਦੀ ਜਿਹੜੀ ਮੌਤ ਹੈ, ਉਹ ਸ਼ਿਵਗੰਗਾ ਦੇ ਵਿੱਚ ਹੀ ਹੁੰਦੀ ਹੈ। ਵੇਲੂ ਨਚਿਆਰ ਨੇ ਟੀਪੂ ਸੁਲਤਾਨ ਨੂੰ ਤੋਹਫੇ ਵਜੋਂ ਜਾਂ ਉਹਦੀ ਤਾਕਤ ਦੇ ਪ੍ਰਤੀਕ ਵਜੋਂ ਇੱਕ ਸ਼ੇਰ ਵੀ ਭੇਟ ਕੀਤਾ ਸੀਗਾ। ਗਿਫਟ। 2014 ਦੇ ਵਿੱਚ ਤਾਮਿਲਨਾਡੂ ਦੀ ਸਾਬਕਾ ਮੁੱਖ ਮੰਤਰੀ ਜੈ ਲਲਿਤਾ ਨੇ ਵੇਲੂ ਨਚਿਆਰ ਦੀ ਯਾਦ ਦੇ ਵਿੱਚ ਬਹਾਦਰ ਔਰਤ ਦੇ ਨਾਂ ਹੇਠ ਇੱਕ ਮੈਮੋਰੀਅਲ ਦਾ ਵੀ ਉਦਘਾਟਨ ਕੀਤਾ ਸੀ। ਕੁੱਲ ਮਿਲਾ ਕੇ ਤਾਮਿਲਨਾਡੂ ਦੇ ਵਿੱਚ ਵੇਲੂ ਨਚਿਆਰ ਨੂੰ ਇੱਕ ਬਹਾਦਰ ਔਰਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹ ਔਰਤ ਜਿਸ ਨੇ ਅੰਗਰੇਜ਼ਾਂ ਦੇ ਖਿਲਾਫ ਬਹਾਦਰੀ ਨਾਲ ਲੜੀ ਤੇ ਲੜ ਕੇ ਉਹਨਾਂ ਦੀ ਜਿੱਤ ਪ੍ਰਾਪਤ ਕੀਤੀ। ਦੋਸਤੋ, ਤੁਹਾਨੂੰ ਇਸ ਭਾਰਤ ਦੀ ਪਹਿਲੀ ਔਰਤ ਦੇ, ਜਿਸ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕੀਤੀ, ਕਿਵੇਂ ਲੱਗਿਆ? ਆਪਣਾ ਪ੍ਰਤੀਕਰਮ ਜ਼ਰੂਰ ਦੇਣਾ। ਤੁਹਾਡੇ ਸਾਰਿਆਂ ਦਾ ਵੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।